Your attention, please. Please remember to
Время такое, что не загорают.
Your attention, please. This train terminates at the next station. أغراضكم الشخصية قبل مغادرة القطار، ويرجى مراعاة الفراغ بين القطار والرصيف.
Tu vas prendre une là. Non, mais non, c'est terminé, ça va, y a plus rien. Et là, on va le prendre en bas. On va le voir.
ਭਰਾਵਾ, ਤੋਲੇ ਨਾ ਦੇਈਂ, ਕਿੱਦਾਂ ਖਿੱਚ ਖਿੱਚ ਭੰਦਾ ਇਹਨੂੰ।
ਲਓ ਜੀ, ਕਰੋ ਚੈੱਕ ਸਮੁੰਦਰ। ਹੈ ਕੋਈ ਹੱਦ ਬੰਨਾ? ਕੋਈ ਹੱਦ ਬੰਨਾ ਨਹੀਂ। ਉਹ ਆਪਣਾ ਪਿੰਡ ਦੀਂਹਦਾ ਆ ਢੇਸੀਆਂ ਕਾਹਨਾ, ਪਰ ਹੁਣ ਆਪਾਂ ਨੂੰ ਦਿਸਣਾ ਨਹੀਂ, ਕਿਉਂਕਿ ਇੱਥੋਂ ਹੈਗਾ 3000 ਕਿਲੋਮੀਟਰ ਹੈਗਾ। ਬੱਚਾ ਕਿੰਨਾ 3000 ਕਿਲੋਮੀਟਰ ਹੈਗਾ ਨਾ?
ਹੈਗਾ ਆ, 3000 ਪਲੱਸ ਹੀ ਆ।
3000 ਪਲੱਸ ਕਿਲੋਮੀਟਰ ਆ। ਸੋ ਇਸ ਕਰਕੇ ਮੈਂ ਪਿੰਡ ਤੁਹਾਨੂੰ ਆਪਣਾ ਦਿਖਾ ਨਹੀਂ ਸਕਦਾ ਛੋਟੇ ਵੀਰ। ਤੇ ਬਾਕੀ ਜੇ ਤੁਸੀਂ ਦੇਖਣਾ ਚਾਹੁੰਦੇ ਆ, ਇਸ਼ਕ ਲੈਣਾ ਚਾਹੁੰਦੇ ਆ, ਇਸ਼ਕ ਤੁਸੀਂ ਲੈ ਸਕਦੇ ਆ।
ਤੇ ਇੱਦਾਂ ਹੀ ਬਣੇ ਰਹੋ, ਸਾਡੇ YouTube channel ਨੂੰ ਸਬਸਕ੍ਰਾਈਬ ਆਹ ਜਿਹੜੀ ਗੱਲ ਮੇਨ ਅਸੀਂ ਭੁੱਲ ਗਏ ਆ।
ਹਾਂ ਲੈ, ਆਹੋ। ਇਹ ਸਨੈਪਚੈਟ ਤੇ ਆ, ਪਰ ਚੱਲ ਕੋਈ ਨਹੀਂ, ਇਹ ਵੀ ਪਾ ਦਿਆਂਗੇ ਵਿੱਚ ਹੁਣ ਆਪਾਂ।
YouTube ਤੇ ਹੀ ਆ।
ਹਾਂ, ਇਹ ਵੀ ਪਾ ਦਿਆਂਗੇ ਵਿੱਚ। ਤੇ ਬਾਕੀ ਰਹਿ ਗਈ ਗੱਲ ਛੋਟੇ ਵੀਰ, ਇਹ ਵੀ ਬਹੁਤ ਐਕਸਪੈਂਸਿਵ ਆ ਇਹ, ਠੀਕ ਆ। ਅਸੀਂ ਤਾਂ ਬਾਹਰੋਂ ਬਾਹਰੋਂ ਹੀ ਦੇਖਣ ਲੱਗੇ ਆ, ਕਿਉਂਕਿ ਪੈਸੇ ਹੁਣ ਸਾਡੇ ਕੋਲ ਉੜ ਗਏ ਜਿਹੜੇ ਸੀਗੇ ਲਿਆਂਦੇ ਹੋਏ ਅਸੀਂ। ਤੈਨੂੰ ਪਤਾ ਹੀ ਆ, 7-8 ਦਰਾਮ, 7-8 ਹਜ਼ਾਰ ਦਰਾਮ ਕੀ ਹੁੰਦਾ, ਉਹਦਾ ਇੱਥੇ ਮਿੰਟੋ ਮਿੰਟ ਹੀ ਉੜ ਜਾਂਦਾ। ਇਸ ਕਰਕੇ ਹੁਣ ਆਹ ਚੀਜ਼ਾਂ ਅਸੀਂ ਬਾਹਰੋਂ ਦੇਖ ਰਹੇ ਆ, ਕਿਉਂਕਿ ਫੁਕਰੀ ਬੰਦੇ ਨੂੰ ਉਹਦੇ ਹਿਸਾਬ ਨਾਲ ਮਾਰਨੀ ਚਾਹੀਦੀ ਜਿੰਨੀ ਕੁ ਚੱਲ ਜਾਵੇ। ਤੇ ਸਾਡੀ ਫੁਕਰੀ ਇਹ ਕਹਿੰਦੀ ਆ ਵੀ ਹੁਣ ਸਾਡੇ ਹੱਥ ਪੱਲੇ ਕੱਖ ਨਹੀਂ ਰਿਹਾ, ਹੁਣ ਤਾਂ ਬਸ ਵਾਪਸੀ ਦੀਆਂ ਤਿਆਰੀਆਂ ਆ। ਅੱਜ ਹੋ ਗਿਆ ਮੰਗਲਵਾਰ।
ਮੰਗਲਵਾਰ ਅੱਜ।
ਮੰਗਲ, ਬੁੱਧ, ਵੀਰ, ਸ਼ੁੱਕਰ, 3 ਦਿਨ ਇੱਥੇ ਹੋ ਰਿਹਾ ਮੈਂ। ਤੇ ਉਹ 3 ਦਿਨ ਜਿਹੜੇ ਆ,
ਕਿਸੇ ਨੇ ਸੇਵਾ ਕਰਨੀ ਹੋਵੇ।
ਹਾਂ, ਕਰ ਸਕਦਾ। ਜੇ ਕਿਸੇ ਨੇ ਗੋਲਡ ਕਾਰਡ ਮੰਗਾਉਣਾ, ਉਹ ਵੀ ਮੈਨੂੰ ਦੱਸ ਸਕਦਾ।
ਤੇ ਪੈਸੇ ਸਾਨੂੰ ਪਾ ਸਕਦਾ ਆ।
ਜੇ ਕਿਸੇ ਨੇ ਗੋਲਡ
ਬਾਹਲੀ ਗੱਲ ਆ ਤੇ ਅਸੀਂ ਆਪਣਾ ਅਕਾਊਂਟ ਨੰਬਰ ਦੇ ਦਿੰਦੇ ਆ।
ਹਾਂ।
ਜੇ ਕੋਈ ਦੁਬਈ ਦੇ ਵਿੱਚੋਂ ਵੀ ਦੇਖਦਾ ਹੋਵੇ, ਇਹ ਨਾ ਕਿ ਉਹ ਵੀ ਹਾਂ ਉੱਦਾਂ ਹੀ ਫਿਰੀ ਜਾਂਦੇ ਆ, ਪਰ ਇਹ ਨਹੀਂ ਵੀ ਹੈਗਾ ਵੀ ਆ ਇਹਦੇ ਵਿੱਚ ਕੁਛ।
ਹਾਂ।
ਏਦਾਂ, ਪਰ ਫੇਰ ਵੀ ਉਹ ਜਿਹੜੀ ਕਹਿੰਦੇ ਹੁੰਦੇ ਆ ਵੀ ਭੇਤ ਆ ਜਿਹੜਾ।
ਹਾਂ, ਝੱਗਾ ਚੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ।
ਭੇਤ ਆ, ਉਹ ਨਹੀਂ ਦੇਣਾ ਚਾਹੀਦਾ।
ਇਸ ਕਰਕੇ ਜੇ ਕਿਸੇ ਨੇ ਗੋਲਡ ਨਹੀਂ ਵੀ ਹੈਗੀ ਆ ਨਾਲ ਦੀ ਭੈਣ, ਮੈਂ ਖਰੇ ਮਰਨ ਆਈ ਆ ਇੱਧਰ ਨੂੰ, ਕੱਲੀ ਤੁਰੀ ਫਿਰਦੀ ਸੀ। ਆਹ ਹੈਗੀ ਆ ਨਾਲ ਦੀ। ਹੁਣ ਇੱਕ ਇਹਨਾਂ ਦਾ ਇਹ ਨਹੀਂ ਪਤਾ ਲੱਗਦਾ ਵੀ ਹੈਗੀਆਂ ਕਿ ਹੈਗੇ ਆ। ਹੈਗਿਆਂ ਨੇ ਵੀ ਉੱਡੇ ਉੱਡੇ ਵਾਲ ਰੱਖੇ ਹੋਏ ਆ ਤੇ ਹੈਗੀਆਂ ਨੇ ਵੀ ਉੱਡੇ ਉੱਡੇ ਰੱਖੇ ਹੋਏ ਆ। ਸੋ ਇਸ ਕਰਕੇ ਮੇਰੇ ਵੀਰੋ, ਲੈ ਕਰ ਗੱਲ। ਉਹਦੇ ਲਾ ਕੱਲੀ ਭੱਜੀ ਫਿਰਦੀ ਆ। ਤੇ ਸਾਡੇ ਵਰਗਾ ਇੱਧਰ ਨੂੰ ਕੱਲਾ ਚੱਲ ਜਾਵੇ ਤੇ ਸਾਡੀ ਮਾਤਾ ਨੇ ਮਾਰ ਮਾਰ ਜੁੱਤੀਆਂ ਸਿਰ ਇੱਕੋ ਜਿਹਾ ਕਰ ਦੇਣਾ। ਕੀ?
ਦਰਸ਼ਨ ਪਵਾ ਦਿਓ, ਜੇ ਕਿਸੇ ਨੇ ਟੂਰ ਟ੍ਰਿਪ ਵੀ ਲੈਣਾ ਹੋਵੇ।
ਟੂਰ ਟ੍ਰਿਪ ਵੀ ਚੱਲਦੇ ਆ।
ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਸਹੀ ਹੈ ਕਿ ਨਹੀਂ?
ਇਹ ਨਾ ਕਿ ਵੀ ਹਾਂ ਦੱਸਿਆ ਕੁਛ ਨਹੀਂ। ਕਰਾ ਗੱਲ।
ਦੇਖੋ ਜੀ, ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਬਿਲਕੁਲ। ਅਸੀਂ ਤੁਹਾਨੂੰ ਦੱਸਦੇ ਰਹਿਣਾ ਵੀ ਇੱਥੇ ਕਿਹੜੀ ਚੀਜ਼ ਕਿੱਦਾਂ ਤੇ ਕਿਹੜੀ ਚੀਜ਼ ਕਿੱਦਾਂ। ਆਉਣਾ ਜਾਣਾ ਇਹ ਤੁਹਾਡੀ ਆਪਣੀ ਇੱਛਾ, ਪਰ ਜੇ ਆ ਜਾਓਗੇ ਤਾਂ ਚੰਗੇ ਰਹੋਗੇ, ਨਹੀਂ ਤਾਂ ਫਿਰ ਕੰਮ ਕਾਰ ਤਾਂ ਚੱਲਦੇ ਹੀ ਰਹਿਣੇ ਆ।
ਯਾਰ ਇਹ ਦੱਸ ਦੇ ਵੀ ਹੈ ਕਿੰਨੇ ਗਿਆ।
ਲਓ ਜੀ, ਆਹ ਜਿਹੜਾ ਗੇਟ ਆ, ਇਹਦੇ ਵਿੱਚ ਤਾਂ ਐਂਟਰੀ ਅਸੀਂ ਕਰ ਸਕਦੇ ਆ, ਦਿਖਾਵਾਂਗੇ ਤੁਹਾਨੂੰ। ਇਹ ਜਿਹੜਾ ਗੇਟ ਆ, ਇਹ ਜਾਂਦਾ ਆ ਜਿਹੜੀ ਖਜੂਰਾਂ ਬਿਲਡਿੰਗ ਬਣੀ ਆ, ਖਜੂਰ ਟਾਈਪ ਜਿਹੜੀ ਸਮੁੰਦਰ ਵਿੱਚ ਉਹਨਾਂ ਨੇ ਬਣਾਈ ਆ, ਉਹਦੀ ਐਂਟਰੀ ਆ ਇਹ। ਤੇ ਜੇ ਆਪਣੇ ਜਿੱਦਾਂ ਮਤਲਬ ਆਪਣੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਹਿ ਲਈਏ ਵੀ ਸਵਰਗ ਨੂੰ ਜਿਹੜਾ ਰਸਤਾ ਜਾਂਦਾ ਉਹ ਆ। ਕਹਿੰਦੇ ਨਹੀਂ ਵੀ ਸਵਰਗ ਨੂੰ ਰਸਤਾ ਜਾਂਦਾ ਆ, ਇਹ ਉਹ ਆ, ਹਨਾ ਬੱਚੇ, ਉਹੀ ਆ। ਤੇ ਆਹ ਲਓ ਜੀ, ਆਹ ਇੱਧਰ ਵਿਊ ਚੈੱਕ ਕਰੋ। ਲੈ ਨਾ ਕਦੇ ਸਾਡੇ ਸੰਗ ਸੁੰਗ ਕੋਈ ਆਇਆ ਹੁੰਦਾ ਇੱਥੇ, ਕੁੜੀ ਮੁੰਡਿਆਂ ਨੇ ਆਪਣੀਆਂ ਆਪਣੀਆਂ ਮੁਹੱਬਤਾਂ ਦੇ ਨਾਂ ਲਿਖ ਲਿਖ ਪੱਥਰ ਭਰ ਦੇਣੇ ਸੀ। ਬਹੁਤ ਇਹ ਵੀ ਕੰਮ ਚੱਲਦਾ ਬਈ, ਜਦੋਂ ਕਿਤੇ ਚੱਲ ਜਾਓ, ਅਗਲਿਆਂ ਨੇ ਲਿਖ ਲਿਖ ਪੱਥਰਾਂ ਤੇ ਨਾਮ ਭਰਿਆ ਪਿਆ ਹੁੰਦਾ ਹੈ ਨਾ। ਤੇਰੀ ਸਦਕੀ ਤੇਰੀ, ਚੱਕ ਦੇ ਕੰਮ ਨੂੰ, ਪਿੱਛੇ ਰਹਿ ਗਿਆ ਕਾਕਾ ਤੂੰ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਮਾਰ, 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 ਪਹਾੜ 'ਚ ਮਾਰ, ਪਹਾੜ 'ਚ ਮਾਰ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਆ ਤੇਰੀ ਸਦਕੀ ਤੇਰੀ, ਇਹ ਆ ਕਲੇਜੇ।
ਆਪਾਂ ਬਾਹਰ ਨਿਕਲ ਗਏ ਇੱਥੋਂ, ਹੁਣ ਜਿੱਥੇ ਉੱਧਰ ਚੱਲਣਾ ਆਪਾਂ। ਚੱਲ ਇੱਧਰ ਦੇਖ ਲਈਏ ਭਾਈ।
ਲਓ ਜੀ, ਆਹ ਬੱਸਾਂ ਆਉਂਦੀਆਂ ਆ ਟੂਰ ਲੈ ਕੇ। ਇਹਨਾਂ ਨੇ ਏਦਾਂ ਆਜ਼ਾਦੀ ਨਹੀਂ ਦਿੱਤੀ ਹੋਈ ਹੈਗੀ ਇਹਨਾਂ ਨੂੰ। ਕਿਉਂ ਬੱਚਿਆ? ਆਜ਼ਾਦੀ ਥੋੜ੍ਹਾ ਇਹਨਾਂ ਨੂੰ ਨਾ। ਇਹਨੇ ਏਦਾਂ ਹੀ ਇਹਨਾਂ ਬੱਸਾਂ ਵਿੱਚ ਹੀ ਮੁੜ ਜਾਣਾ ਆ। ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਵਰਗਾਂ ਵਾਲਾ ਗੇਟ ਆ।
ਹਾਂਜੀ ਭਗਤ ਜੀ, ਕੀ ਚੱਲ ਰਿਹਾ?
ਹਾਂਜੀ ਭਗਤ ਜੀ, ਕੀ ਹਾਲ ਚਾਲ ਜੀ? ਭਗਤਾ ਚੱਲ ਕੁਛ ਨਹੀਂ ਰਿਹਾ ਵੀ ਅੱਜ ਭਗਤ ਆਏ ਸੀ ਨਾਮ ਜਪਣ।
ਜਪਣ ਕਿੱਥੇ ਆਏ ਆ?
ਨਾਮ ਜਪਣ ਆਏ ਆ ਜੀ ਦੁਬਈ ਸਮੁੰਦਰ ਦੇ ਕਿਨਾਰੇ ਤੇ, ਕਿਉਂਕਿ ਜਿਹੜੀ ਭਗਤੀ ਵਿੱਚ ਹੀ ਸ਼ਕਤੀ ਆ ਤੇ ਜਿਹੜੀ ਸਾਡੀ ਸ਼ਕਤੀ ਆ, ਸਾਡੀ ਸ਼ਕਤੀ ਸਾਡੇ ਬੈਗ 'ਚ ਆ। ਸੋ ਇਸ ਕਰਕੇ ਸਮੁੰਦਰ ਦੇ ਕੰਢੇ ਬੈਠੇ ਨਾਮ ਜਪ ਰਹੇ ਆ ਤੇ ਸਾਰੀਆਂ ਸੰਗਤਾਂ ਨੂੰ ਕਹਿ ਰਹੇ ਆ ਵੀ ਜਦੋਂ ਵੀ ਤੁਸੀਂ ਦੁਬਈ ਆਓ, ਆਪਣੀ ਜ਼ਿੰਦਗੀ ਚੋਂ 10-15 ਮਿੰਟ ਕੱਢ ਕੇ ਸਮੁੰਦਰ ਕੰਢੇ ਆ ਕੇ ਨਾਮ ਜ਼ਰੂਰ ਜਪਣਾ, ਕਿਉਂਕਿ ਉਸ ਪਰਮ ਪਿਤਾ ਪਰਮਾਤਮਾ ਨੇ ਜੋ ਤੁਹਾਨੂੰ ਦੇ ਦਿੱਤਾ, ਉਹ ਕਿਸੇ ਕਿਸੇ ਬੰਦੇ ਦੇ ਸੁਪਨੇ ਆ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਭਗਤ ਜੀ, ਬਹੁਤ ਬਹੁਤ ਧੰਨਵਾਦ। ਬਣੀ ਨਹੀਂ।
ਬਹੁਤ ਬਈ ਤਗੜੇ ਤਗੜੇ ਬਣਾਏ ਹੋਏ ਆ। ਲਓ ਜੀ, ਕਰੋ ਗੱਲ।
ਬੈਲਮੈਨ ਬੈਲਮੈਨ ਹੋਈ ਪਈ ਕਿ ਨਹੀਂ?
ਹੋਈ ਪਈ ਹੈ ਜੀ, ਹੋਈ ਪਈ। ਆਹ ਲਓ ਜੀ, ਕਰੋ ਚੈੱਕ ਪਰਫਿਊਮ। ਕਹਿੰਦੇ 80-85 ਹਜ਼ਾਰ ਤੋਂ ਇੱਕ ਸ਼ੁਰੂ ਹੁੰਦਾ। ਦੁਬਈ ਹੈ ਹੀ ਸੋਹਣੀ ਆ ਯਾਰ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਵਾਕਿਆ ਹੀ ਸੋਹਣੀ ਆ ਬੱਚਿਆ।
ਬਿਲਕੁਲ ਜੀ।
ਪਰ ਟੂਰਿਸਟ ਲਈ ਸੋਹਣੀ ਆ ਭਰਾਵਾ, ਕੰਮ ਵਾਲਿਆਂ ਲਈ ਵੀ ਸੋਹਣੀ ਆ, ਪਰ ਜਿਹੜੇ ਕੰਮ ਕਰ ਸਕਦੇ ਆ। ਜਿਹਨਾਂ ਨੂੰ ਮੰਜਾ ਹੀ ਨਹੀਂ ਛੱਡਦਾ 10-10 ਵਜੇ ਤੱਕ, ਉਹਨਾਂ ਲਈ ਤਾਂ ਦੁਬਈ ਸ਼ਰਾਪ ਆ। ਕੀ ਖਿਆਲ ਆ?
ਬਿਲਕੁਲ ਜੀ।
ਲਓ ਜੀ, ਹੁਣ ਸਾਡੀ ਵਾਪਸੀ ਆ ਇੱਥੋਂ। ਉਹ ਉੱਲੂ ਵਾਲੀ ਅੱਖਾਂ ਦੀਦੀਆਂ ਨਾ ਬਣਾਈਆਂ ਆ, ਉਹਦੇ ਵਿੱਚੋਂ ਵੀ ਰਾਈਡਿੰਗ ਕਰਾਉਂਦੇ ਆ ਇਹ। ਆਹ ਆ ਜੀ ਖਜੂਰ ਵਾਲੀ, ਆਪਾਂ ਨੂੰ ਦੀਂਹਦੀ ਨਹੀਂ ਹੈਗੀ ਇਹ।
ਆਹ ਪੱਤੇ ਹੀ ਆ ਬਣੇ ਆਹ ਪੱਤਿਆਂ ਤੇ ਬਿਲਡਿੰਗ ਬਣੀ।
ਇਹ ਪੱਤੇ ਬਣੇ ਹੋ ਆ ਇਹ। ਆਪਾਂ ਨੂੰ ਹੁਣੇ ਤਾਂ ਨਹੀਂ ਦੀਂਹਦੀ ਕਿਉਂਕਿ ਪਲੇਨ ਚੋਂ ਦਿਸਣੀ ਆ। ਜੇ ਪਲੇਨ ਮੇਰਾ ਇਹਦੇ ਉੱਤੋਂ ਦੀ ਲੰਘਿਆ ਤਾਂ ਫਿਰ ਮੈਂ ਤੁਹਾਨੂੰ ਦਿਖਾ ਦੂੰਗਾ।
ਪਰ ਤੁਸੀਂ ਉਹ ਸੁੱਤੇ ਹੋਣਗੇ ਕਿ ਅਸੀਂ ਉੱਠਣਾ ਰਾਤ ਨੂੰ।
ਨਹੀਂ, ਆਪਾਂ ਵੀਡੀਓ ਬਣਾ ਲੈਣੀ ਆ। ਸ਼ਾਇਦ ਯਾਰ ਮੈਂ ਪਹਿਲੀ ਵੀਡੀਓ 'ਚ ਹੋਣੀ ਆ, ਮੈਂ ਦੇਖ ਕੇ ਦੇਖੂੰਗਾ। ਆ ਜੀ ਕੰਮ ਚੱਲਦਾ ਆਹ ਦੇ। ਆ ਖਜੂਰ ਦੇ ਪੱਤਿਆਂ ਵਿੱਚ ਬਿਲਡਿੰਗਾਂ ਬਣੀਆਂ ਆ ਇਹ ਵਾਲੀਆਂ। ਜੇ ਆਪਣੀ ਭਾਸ਼ਾ 'ਚ ਕਿਹਾ ਜਾਵੇ ਤਾਂ ਛੱਪੜ ਕਿਨਾਰੇ, ਛੱਪੜ ਕਿਨਾਰੇ ਡੱਡੂ ਬੈਠੇ ਕਰਦੇ ਰਹਿੰਦੇ ਪੈਂ ਪੈਂ, ਪੱਪੜ ਪੱਪੜ ਪੈਂ ਪੈਂ, ਪੱਕੜ ਪੱਕੜ ਪੈਂ ਪੈਂ। ਆਹ ਲਓ ਜੀ, ਇਹ ਪੱਤੇ ਬਣੇ ਹੋਏ ਆ। ਛੋਟੇ ਭਾਈ, ਐਨਕ ਨਹੀਂ ਲੈਣੀ ਚਾਹੀਦੀ, ਧੌਣ ਲੈਂਦੀ ਤਾਂ ਲੈ ਜਾਵੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਦੁਬਈ ਘੁੰਮਣ ਆਏ ਹਾਂ ਤੇ ਤੁਸੀਂ ਵੱਖਰੀਆਂ ਵੱਖਰੀਆਂ ਮੇਰੀਆਂ ਵੀਡੀਓ ਜਿਹੜੀਆਂ ਦੇਖੀਆਂ ਵੀ ਆ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਵੱਖਰੀਆਂ ਵੱਖਰੀਆਂ ਥਾਵਾਂ ਤੇ ਲੈ ਕੇ ਗਏ ਸੀ। ਜਿੱਦਾਂ ਬੁਰਜ ਖਲੀਫਾ ਲੈ ਕੇ ਗਏ, ਇਬਨ ਬਤੂਤਾ ਲੈ ਕੇ ਗਏ, ਹਨਾ, ਮਰੀਨਾ ਲੈ ਕੇ ਗਏ, ਦੁਬਈ ਮਾਲ ਲੈ ਕੇ ਗਏ, ਗਲੋਬਲ ਵਿਲੇਜ ਲੈ ਕੇ ਗਏ। ਫੁੱਲਾਂ ਵਾਲਾ ਕਿਹੜਾ ਸੀ ਬੱਚੇ ਉਹ?
Miracle garden.
ਹਾਂ, ਮਿਰੇਕਲ ਗਾਰਡਨ, ਮਿਰੇਕਲ ਗਾਰਡਨ ਲੈ ਕੇ ਗਏ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਆ ਇੱਥੋਂ ਇੱਕ ਪੁਆਇੰਟ ਆਫ View ਤੋਂ ਦੀਂਹਦੀਆਂ ਆ। ਇਹ ਹੈਗਾ Dubai festival city. Dubai festival city ਦਾ ਇਹ ਇੱਕ ਏਰੀਆ ਬਹੁਤ ਖੂਬਸੂਰਤ ਏਰੀਆ ਆ। ਇਹ ਵੀ ਮੈਂ ਤੁਹਾਨੂੰ ਵਿੱਚ ਜ਼ਰੂਰ ਦਿਖਾਊਂਗਾ ਵੀਡੀਓ ਦੇ ਵੀ, ਜਿੱਥੋਂ ਸਾਰੀ ਇੱਥੋਂ ਤੁਹਾਨੂੰ ਦੀਂਹਦੀ ਆ ਦੁਬਈ, ਸਾਰੀ ਦੀਂਹਦੀ ਆ, ਜਿੱਥੋਂ ਸਾਰੀ ਦੁਬਈ ਦੀਂਹਦੀ ਆ, ਜਿਹੜੀ ਤੁਸੀਂ ਆਮ ਸੀਨਰੀਆਂ ਵਿੱਚ, ਘਰਾਂ ਵਿੱਚ ਲੱਗੀਆਂ ਸੀਨਰੀਆਂ ਵਿੱਚ, ਫੋਟੋਆਂ ਵਿੱਚ ਲੱਗੀਆਂ ਦੇਖਦੇ ਹੋਵੋਗੇ, ਕਿਉਂਕਿ ਜਿੱਦਣ ਇਹ ਸਕਾਈ ਵਿਊ ਟਾਵਰ ਤੇ ਗਿਆ ਸੀ ਉਦਣ ਵੀ ਮੇਰੇ ਪਿੱਛੇ ਇੱਕ ਮੈਂ ਫੋਟੋ ਪਾਊਂਗਾ ਉਹ ਵੀ ਨਾਲ, ਉਦਣ ਵੀ ਮੇਰੇ ਪਿੱਛੇ ਇਹ ਸਾਰੀ ਜਿਹੜੀ ਬਣੀ ਹੋਈ ਸੀਗੀ, ਹਨਾ।
ਟੈਲੀਸਕੋਪ।
ਤੇ ਇਹ ਅੱਜ ਅਸੀਂ ਉਹ ਦੇਖਣ ਆਏ ਆ। ਤੇ ਸਭ ਤੋਂ ਵੱਡੀ ਗੱਲ ਇੱਥੇ ਟੈਲੀਸਕੋਪ ਲੱਗਾ ਹੋਇਆ ਆ। ਟੈਲੀਸਕੋਪ ਜਿਹੜੀ ਪੁਰਾਣੇ ਬੁੜਿਆਂ ਨੇ ਖੋਜ ਕੀਤੀ ਸੀਗੀ ਤਾਰਿਆਂ ਨੂੰ ਦੇਖਣ ਦੀ, ਇੱਦਾਂ ਕੋਈ ਗੱਲਬਾਤ ਸੀਗੀ, ਉਹ ਦੇਖਣ ਨੂੰ ਖੋਜ ਕੀਤੀ ਸੀ, ਉਹ ਟੈਲੀਸਕੋਪ ਲੱਗਾ ਹੋਇਆ। ਤੇ ਹੁਣ ਮੈਂ ਟੈਲੀਸਕੋਪ ਵਿੱਚ ਦੇਖਣ ਲੱਗਾ। ਲਓ ਜੀ, ਇਹ ਦੀਂਹਦਾ ਜੀ ਇਹਦੇ ਵਿੱਚ ਬੁਰਜ ਖਲੀਫਾ, ਬੁਰਜ ਖਲੀਫਾ ਦੀਂਹਦਾ ਆ। ਤੇ ਬੁਰਜ ਖਲੀਫੇ ਦੇ ਉੱਤੇ ਕੌਣ ਤੁਰਿਆ ਫਿਰਦਾ ਇਹ ਨਹੀਂ ਦੀਂਹਦਾ। ਬੁਰਜ ਖਲੀਫਾ ਦੀਂਹਦਾ, ਬਿਲਕੁਲ ਕਲੀਅਰ ਦੀਂਹਦਾ। ਜੇ ਹੋ ਸਕਿਆ ਮੈਂ ਤੁਹਾਨੂੰ ਬਾਅਦ ਚ ਕੈਮਰੇ ਰਾਹੀਂ ਦਿਖਾਊਂਗਾ। ਸੋ ਇਹ ਜਿਹੜੀਆਂ ਚੀਜ਼ਾਂ ਆ ਦੇਖਣ ਵਾਲੀਆਂ ਆ ਦੁਬਈ ਵਿੱਚ, ਤੇ ਆਪਾਂ ਇਹ ਚਾਹਾਂਗੇ ਕਿ ਤੁਸੀਂ ਇੱਕ ਵਾਰੀ ਦੁਬਈ ਵਿੱਚ ਜ਼ਰੂਰ ਆਓ, ਕਿਉਂਕਿ ਦੁਬਈ ਵਿੱਚ ਆਉਣ ਦਾ ਕਾਰਨ ਇਹ ਆ ਕਿ ਤੁਹਾਨੂੰ ਰਹਿਣ ਸਹਿਣ ਦਾ ਪਤਾ ਲੱਗਦਾ। ਸਭ ਨੂੰ ਵੱਡੀ ਗੱਲ ਤੁਹਾਨੂੰ ਇਹ ਪਤਾ ਲੱਗਦਾ ਕਿ ਆਪਾਂ ਆਪਣੇ ਆਲੇ ਦੁਆਲੇ ਨਾਲ, ਆਪਾਂ ਆਪਣੇ ਯਾਰਾਂ ਮਿੱਤਰਾਂ ਨਾਲ ਕਿੱਦਾਂ ਟਾਈਮ ਗੁਜ਼ਾਰਨਾ ਆ। ਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਲੱਗਦਾ ਵੀ ਕਮਾਈ ਕਿੱਦਾਂ ਕਰਨੀ ਆ। ਜਦੋਂ ਇੱਥੇ 50 50, 55 55, ਉੱਧਰ ਮਾੜਾ ਜਿਹਾ ਦਿਖਾਇਓ, ਉੱਧਰ ਉਹ ਬਿਲਡਿੰਗ ਬਣ ਰਹੀ ਆ, ਘੱਟੋ ਘੱਟ ਇਹ ਮੈਨੂੰ ਲੱਗਦਾ ਬਈ 40 ਤੋਂ 45ਵੀਂ ਮੰਜ਼ਿਲ ਤੇ ਚੱਲ ਗਈ ਆ।
ਦਿਨ ਰਾਤ ਇੱਥੇ ਕੰਮ ਚੱਲ ਰਿਹਾ ਆ। ਸਾਡੇ ਪਰਦੇਸੀ ਵੀਰ ਜਿਹੜੇ ਇੱਥੇ ਪੈਸੇ ਕਮਾਉਣ ਆਏ, ਉਹ ਲੱਗੇ ਹੋਏ ਆ। ਤੇ ਬਾਕੀ ਰਹਿ ਗਈ ਗੱਲ ਜਿਹੜੀ ਬੋਟਾਂ ਚੱਲ ਰਹੀਆਂ ਆ ਸਮੁੰਦਰ ਵਿੱਚ, ਇਹਦੀ ਇਹ ਸਰਕਾਰੀ ਬੋਟਾਂ ਆ, ਇਹਦੀ ਕੋਈ ਐਡੀ ਜ਼ਿਆਦਾ ਕੋਸਟ ਨਹੀਂ ਹੈਗੀ। ਇਹਦੇ ਵਿੱਚ ਤੁਸੀਂ ਪ੍ਰਾਈਵੇਟ ਵੀ ਹੈਗੀਆਂ, ਉਹ ਤੁਸੀਂ ਆਪਣੀ ਵੀ ਲੈ ਸਕਦੇ ਆ, ਆਪਣੀ ਜੇਬ ਦੇ ਮੁਤਾਬਕ ਤੁਸੀਂ ਆਪਣੀ ਵੀ ਲੈ ਸਕਦੇ ਆ, ਪਰ ਇਹ ਪ੍ਰਾਈਵੇਟ।
ਪ੍ਰਾਈਵੇਟ ਵੀ ਨਾਲ ਵਿੱਚ ਹੀ ਆ। ਸਹੂਲਤ ਸਾਰੀ ਹੈਗੀ ਜਾਣੀ ਕਿ ਜੀ।
ਹਾਂ।
ਇਹ ਨਹੀਂ ਵੀ ਤੁਸੀਂ ਵੀ ਕਿਸੇ ਚੀਜ਼ ਤੋਂ ਵਾਂਝੇ ਰਹਿ ਜਾਓਗੇ।
ਹਾਂ, ਬੋਲ ਬੋਲ ਤੂੰ ਵੀ, ਤੈਨੂੰ ਵੀ ਪਤਾ ਲੱਗੇ ਕਿੱਦਾਂ ਬਣਾਈ ਦੀ ਆ ਵੀਡੀਓ।
ਇਹ ਆ ਵੀ ਕਿਸੇ ਚੀਜ਼ ਤੋਂ ਵਾਂਝੇ ਨਹੀਂ ਰਹਿਣ ਦਿੰਦੇ, ਸਹੂਲਤ ਸਾਰੀ ਆ, A to Z ਤੁਹਾਨੂੰ ਫੈਸਿਲਿਟੀ ਜੋ ਕੀ ਹੁੰਦਾ ਆ ਵੀ ਮਿਲ ਸਕਦੀ ਆ।
ਹਾਂ, ਬਾਕੀ ਰਹਿ ਗਈ ਗੱਲ ਜਿਹੜੀ ਆ ਲੈ ਇਦਾਂ ਇਦਾਂ ਆ ਦੇ ਆਉਂਦਾ ਮੈਂ ਪੂਰਾ ਵਿੱਚ ਹੈ ਨਾ।
ਐਦਾਂ ਆ ਗਿਆ, ਆ ਗਿਆ।
ਹਾਂ, ਬਾਕੀ ਰਹਿ ਗਈ ਗੱਲ ਜਿਹੜੀ ਇਹ ਆ ਵੀ ਜੇ ਤੁਸੀਂ ਇਦਾਂ ਆਉਂਦੇ ਆ, ਮੇਰਾ ਨਾਂ ਲੈ ਕੇ ਆਉਂਦੇ ਆ, ਵੀ ਤੁਹਾਨੂੰ ਮੇਰਾ ਮੂਹਰੇ ਬੱਚਾ ਭਰਾ ਜਿਹੜਾ ਤੁਹਾਨੂੰ ਸਾਂਭ ਲਏਗਾ। ਪਰ ਸਾਂਭਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਦੀ ਵੱਢ ਵੱਢ ਕੇ ਜਾਨ ਖਾਓ। ਜਦੋਂ ਉਹ ਸਾਨੂੰ ਕੰਮ ਤੋਂ ਆ ਕੇ ਸ਼ਾਮ ਨੂੰ ਘੁਮਾਉਣ ਲੈ ਜਾਂਦਾ, ਇਦਾਂ ਤੁਹਾਨੂੰ ਘੁਮਾਊਗਾ। ਤੇ ਜੇ ਤੁਸੀਂ ਹੋਟਲ ਦੇ ਜ਼ਰੀਏ ਆਉਂਦੇ ਆ, ਉਹ ਤੁਸੀਂ ਹਫ਼ਤੇ ਕੁ ਦਾ, 5 ਕੁ ਦਿਨ ਦਾ ਪੈਕੇਜ ਮਿਲਦਾ, 2 ਰਾਤਾਂ ਤੇ 3 ਦਿਨ ਦਾ। ਉਹ ਥੋੜਾ ਕੋਸਟਲੀ ਹੋ ਜਾਂਦਾ, ਪਰ ਉਹਦੇ ਵਿੱਚ ਇਦਾਂ ਹੁੰਦਾ ਵੀ ਇੰਨਾ ਨਹੀਂ ਬੰਦਾ ਘੁੰਮ ਸਕਦਾ ਜਿੰਨਾ ਹੁਣ ਅਸੀਂ ਘੁੰਮ ਰਹੇ ਆ।
ਇਹ ਜੀ ਜਿਹੜਾ ਵੀਜ਼ਾ ਇਹ ਸਾਰਾ ਅਸੀਂ ਆਪ ਸਪਾਂਸਰ ਹੈ ਇਹਦੇ, ਆਪਣੀ ਮਰਜ਼ੀ ਨਾਲ ਆ ਜਾ ਰਹੇ ਆ ਅਸੀਂ ਤੇ ਆਪਣੀ ਮਰਜ਼ੀ ਨਾਲ ਨਜ਼ਾਰੇ ਲੈ ਰਹੇ ਆ। ਇਹਦੇ ਵਿੱਚ ਕੋਈ ਬੰਦੋਬਾਜੀ ਨਹੀਂ ਸਾਡੀ ਵੀ ਕਿਸੇ ਨੇ ਬੰਦੇ ਆ ਅਸੀਂ ਤੇ ਨਜ਼ਾਰੇ ਫੁੱਲ ਲੈ ਰਹੇ ਆ, ਦਿਨ ਵੀ ਆਪਣਾ ਤੇ ਰਾਤ ਵੀ ਆਪਣੀ।
ਹਾਂ, ਬਸ।
ਗੱਲ ਜਿਹੜੀ ਮੁੱਕਦੀ ਇਹ ਆ ਜੀ, ਕਰ ਕਰਾ ਕੇ ਜਿਹੜੀ ਮੁੱਕਦੀ ਗੱਲ ਆ ਵੀ ਕਿਸੇ ਨਾਲ ਬੱਝੋਗਿਰੀ 'ਚ ਹੈ ਨਹੀਂ ਗੇ। ਜਿਹੜਾ ਪੈਕੇਜ ਹੁੰਦਾ ਟੂਰ ਪੈਕੇਜ ਤੁਹਾਨੂੰ ਜੀ ਉਹ ਮਿਲ ਰਿਹਾ 4 ਨਾਈਟ 5 ਡੇਜ਼ ਦਾ, ਤੇ ਉਹਦੇ ਵਿੱਚ ਤੁਹਾਨੂੰ ਲਿਮਟਿਡ ਚੀਜ਼ਾਂ ਮਿਲਣਗੀਆਂ।
ਹਾਂ, ਬਾਕੀ ਰਹਿ ਗਈ ਗੱਲ ਇਦਾਂ ਵੀ ਉਹਦੇ ਵਿੱਚ ਤੁਹਾਨੂੰ ਇਹ ਵੀ ਚੱਕਰ ਮਿੰਟ ਪੈ ਜਾਂਦਾ ਵੀ ਕੋਈ ਮਿਲਣ ਵਰਤਣ ਨੂੰ ਨਹੀਂ, ਮਿਲ ਵਰਤਣ ਤਾਂ ਚਲੋ ਹੋ ਸਕਦਾ ਹੋ ਜਾਂਦਾ ਹੋਵੇ, ਪਰ ਇਦਾਂ ਹੋ ਜਾਂਦਾ ਵੀ ਉਹ ਤੁਹਾਨੂੰ ਜਿਹੜਾ ਆ ਬੱਝ ਕੇ ਰੱਖਣਾ ਪੈਂਦਾ ਤੇ ਤੁਸੀਂ ਜਿੱਥੇ ਉਹ ਲੈ ਕੇ ਜਾਣਗੇ ਉੱਥੇ ਹੀ ਜਾ ਸਕਦੇ। ਹੁਣ ਅਸੀਂ ਜਾਣਾ ਆ ਡੈਸਟਰ ਸਵਾਰੀ, ਇਹ ਕਹਿੰਦੇ ਕੀ ਕਹਿੰਦੇ ਉਹਨੂੰ?
ਇਹੀ ਆ ਜੀ, ਜਾਵਾਂਗੇ ਅਸੀਂ, ਉਹ ਵੀ ਪਲੈਨਿੰਗ ਆ ਸਾਡੀ।
ਹਾਂ,
ਸਾਡੀ ਪਹਿਲਾਂ ਪਲੈਨਿੰਗ ਕੋਈ ਨਹੀਂ ਗੀ, ਔਨ the support ਹੀ ਬਣਦੀ ਆ ਵੀ ਨਿਕਲੀ ਦਾ ਕਿਸੇ ਪਾਸੇ ਨੂੰ ਆ, ਨਿਕਲੀ ਦਾ ਕਿਸੇ ਪਾਸੇ ਨੂੰ ਆ ਤੇ ਜਾਈਦਾ ਕਿਸੇ ਪਾਸੇ ਨੂੰ ਆ।
ਔਨ the support ਜਿੱਦਾਂ ਜੀ ਮਹਾਰਾਜ ਦਾ ਹੁਕਮ ਹੁੰਦਾ। ਜਿਹੜੀ ਸਾਡੀ ਬਣਦੀ ਆ ਉਹ ਜਿੱਦਾਂ ਮਹਾਰਾਜ ਦਾ ਹੁਕਮ ਹੁੰਦਾ। ਵਿੱਚ ਆ ਗਈ ਵੀਡੀਓ ਉਹ ਕਿ ਨਹੀਂ ਆਈ?
ਨਹੀਂ ਆਈ,
ਨਹੀਂ ਆਈ, ਚਲੋ ਕੋਈ ਨਹੀਂ, ਆਉਣੀ ਚਾਹੀਦੀ ਸੀ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮੂੰਹ ਜ਼ਬਾਨੀ ਬੋਲ ਕੇ ਦੱਸ ਦਿੰਦਾ ਕੀ ਕੀਤਾ ਗਿਆ ਉਹਦੇ ਵਿੱਚ ਵੀਡੀਓ ਵਿੱਚ। ਉੱਦਾਂ ਮਾੜੀ ਜਿਹੀ ਝਲਕ ਲੈ ਲਈ ਆ।
ਹੁਣ ਆ ਗਈ ਆ, ਝਲਕ ਆ ਗਈ ਆ
ਤੇ ਇਹ ਆਪਾਂ ਗੱਲ ਕਰਦੇ ਸੀ ਬਈ ਕੀ ਗੱਲ ਕਰਦੇ ਸੀ ਆਪਾਂ?
ਵੀ ਪਲੈਨਿੰਗ ਕੋਈ ਨਹੀਂ ਗੀ, ਔਨ the support ਹੀ ਆ।
ਹਾਂ, ਪਲੈਨਿੰਗ ਦੀ ਗੱਲ ਕਰਦੇ ਸੀ। ਪਲੈਨਿੰਗ ਸਾਡੀ ਕੋਈ ਨਹੀਂ ਜੀ, ਮਹਾਰਾਜ ਵੱਲੋਂ ਸਾਨੂੰ ਜੋ ਹੁਕਮ ਹੁੰਦਾ ਆ ਉਹ ਅਸੀਂ ਹੁਕਮ ਦੇ ਬੱਝੇ ਅਸੀਂ ਉਸ ਚੀਜ਼ ਵੱਲ ਨੂੰ ਵੱਧ ਤੁਰਦੇ ਆ। ਸੋ ਹੁਣੇ 10-15 ਮਿੰਟ ਪਹਿਲਾਂ ਅਸੀਂ ਥੋੜਾ ਲੇਟ ਹੋ ਗਏ ਕਿਉਂਕਿ ਉਸ ਟਾਈਮ ਅਸੀਂ ਸਮੁੰਦਰ ਵਿੱਚ ਸੀਗੇ। ਬਹੁਤ ਸੋਹਣੀ ਲਾਈਟਿੰਗ ਜਿਹੜੀ ਬੁਰਜ ਖਲੀਫੇ ਤੇ ਹੋ ਕੇ ਹਟੀ ਆ, ਬੁਰਜ ਖਲੀਫੇ ਤੇ ਬਹੁਤ ਸੋਹਣੀ ਲਾਈਟਿੰਗ ਹੋ ਕੇ ਹਟੀ ਆ।
ਲਓ ਜੀ,
ਇਹ ਕਹਿੰਦੇ ਵੀ 95 ਜਾਂ 100 ਕਿਲੋਮੀਟਰ ਤੋਂ ਦੀਂਹਦਾ ਆ। ਤੇ ਮੇਰੀ ਮਾਸੀ ਦਾ ਮੁੰਡਾ, ਮਾਸੀ ਮੇਰੀ ਦਾ ਛੋਕਰਾ ਕਹਿੰਦਾ ਵੀ 9500 ਕਿਲੋਮੀਟਰ ਤੋਂ ਦੀਂਹਦਾ। ਮੈਂ ਕਿਹਾ ਵੀ ਆ ਗੱਪ ਆ, ਕਿਉਂਕਿ 3000 ਕਿਲੋਮੀਟਰ ਤੋਂ ਤਾਂ ਅਸੀਂ ਆਏ ਆ, 9500 ਕਿਲੋਮੀਟਰ ਤੋਂ ਨਹੀਂ ਦਿਸਦਾ। ਨਹੀਂ, ਕਹਿੰਦਾ ਮੇਰੇ ਕਹਿਣ ਤੋਂ ਮਤਲਬ ਇਹ ਆ ਜਾਂ 100 ਕਿਲੋਮੀਟਰ ਤੋਂ।
95 ਜਾਂ 100।
ਉਹੀ ਗੱਲਬਾਤ ਹੋ ਗਈ ਜਿੱਦਾਂ ਇੱਕ ਸਾਡਾ ਮਿੱਤਰ ਸੀਗਾ, ਉਹਨੇ ਦਿਖਾਉਣਾ ਸੀ ਸਾਨੂੰ, ਮੀਂਹ ਪਿਆ ਸੀ, ਮੀਂਹ ਦੇ ਵਿੱਚ ਸਟੇਡੀਅਮ ਵਿੱਚ, ਜਿੱਦਾਂ ਸਟੇਡੀਅਮ ਵਿੱਚ ਪਾਣੀ ਖੜ੍ਹਾ ਸੀਗਾ, ਉਹਨੇ ਕਾਹਲੀ ਕਾਹਲੀ 'ਚ ਬੋਲਤਾ ਕਿ ਭਾਜੀ ਉਹ ਦੇਖੋ ਛੱਪੜ ਪੌੜੀਆਂ। ਮੈਂ ਆਲਾ ਦੁਆਲਾ ਸਾਰਾ ਦੇਖਿਆ ਵੀ ਇਹ ਕਿਹੜੀ ਚੀਜ਼ ਜਿਹੜੀ ਉੜੀ, ਕੋਈ ਜਾਨਵਰ ਆ ਕੋਈ ਜਾਂ ਦਰਖਤ ਆ ਜਾਂ ਕੋਈ ਕੀ ਆ ਜਾਂ ਕਿਸੇ ਗੱਡੀ ਤੇ ਕੁਛ ਲਿਖਿਆ ਆ। ਮੈਂ ਸਾਰਾ ਹੀ ਦੇਖਿਆ ਵੀ ਇਹ ਕੀ ਚੱਕਰ ਮਿੰਟ ਆ। ਬਾਅਦ ਚ ਫਿਰ ਉਹਨੇ ਮੈਨੂੰ ਹੌਲੀ ਹੌਲੀ ਸਮਝਾਇਆ, ਕਹਿੰਦਾ ਭਾਜੀ ਇਹਦਾ ਮਤਲਬ ਇਹ ਵੀ ਮੈਂ ਇਹ ਕਿਹਾ ਵੀ ਉਹ ਦੇਖੋ ਛੱਪੜ ਵਿੱਚ ਪੌੜੀਆਂ। ਫਿਰ ਉਹਨੂੰ ਮੈਂ ਦੱਸਿਆ ਵੀ ਛੋਟੇ ਵੀਰ, ਇਹ ਛੱਪੜ 'ਚ ਪੌੜੀਆਂ ਨਹੀਂ ਹੈਗੀਆਂ, ਇਹ ਹੈਗਾ ਆ ਸਟੇਡੀਅਮ, ਇਹਨੂੰ ਸਟੇਡੀਅਮ ਕਹਿੰਦੇ ਆ, ਠੀਕ ਆ ਕਿ ਨਹੀਂ? ਇੱਧਰ ਆਹ ਦੇਖੋ, ਇੱਧਰ ਬਣਾਇਆ ਇੱਕ ਚੀਜ਼ ਬਣਾਈ ਹੋਈ ਆ, ਇਹ ਇੱਕ ਚੀਜ਼ ਬਣਾਈ ਹੋਈ ਆ ਇਹਨਾਂ ਨੇ, ਬਹੁਤ ਸੋਹਣੀ ਚੀਜ਼ ਬਣਾਈ ਆ। ਇੱਥੇ ਦਰਖਤ ਬਹੁਤ ਜ਼ਿਆਦਾ ਆ, ਸਲਵਾੜ ਦਿਖਾਓ। ਇਹ ਆਪਾਂ ਆਪਣੇ ਐਵੇਂ ਹੀ ਵੱਢ ਵੱਢ ਮਾਰਦੇ ਆ, ਪਰ ਇਹਨਾਂ ਨੇ ਬਹੁਤ ਸੋਹਣੀ ਜਿਹੜੀ ਕੁਦਰਤ ਸਾਂਭ ਕੇ ਰੱਖੀ ਹੋਈ ਆ, ਉਹ ਵੀ ਖਾਰੇ ਪਾਣੀ ਵਿੱਚ। ਆਪਾਂ ਕਹਿੰਦੇ ਸਮੁੰਦਰ ਦਾ ਪਾਣੀ ਖਾਰਾ ਹੁੰਦਾ। ਆਹ ਦਿਖਾ ਮਾੜਾ ਜਿਹਾ, ਦੇਖ ਕਿੰਨੀਆਂ ਸੋਹਣੀਆਂ ਲੱਗਦੀਆਂ ਕਿਸ਼ਤੀਆਂ ਜਿਹੀਆਂ ਆਉਂਦੀਆਂ। ਉਹ ਵੀਡੀਓ ਦਾ ਜ਼ਿਕਰ ਜਿਹੜਾ ਮਾੜਾ ਜਿਹਾ ਕਰਦੀ, ਜਿਹੜਾ ਮੈਂ ਕਹਿੰਦਾ ਸੀ ਵੀ ਕਲਿੱਪ ਵਿੱਚ ਲੈ ਲਈਏ। ਉਹ ਇੱਥੇ ਇਦਾਂ ਆ ਚੱਕਰਮੈਂਟ, ਜਿੱਦਾਂ ਆਪਾਂ ਕੋਈ ਜਾਨਵਰ ਰੱਖਿਆ ਆ ਨਾ, ਲਾ ਲਓ ਵੀ ਕੋਈ ਆਪਾਂ ਡੌਗੀ ਰੱਖਿਆ ਆ ਜਾਂ ਕੋਈ ਬਿੱਲੀ ਰੱਖੀ ਆ ਜਾਂ ਕੋਈ ਹੋਰ ਲੱਲਾ ਭੱਬਾ ਊੜਾ ਐੜਾ ਈੜੀ ਸੱਸਾ ਜਿਹੜਾ ਵੀ ਕੋਈ ਰੱਖਿਆ ਆ ਤੁਸੀਂ, ਜੇ ਉਹਨੇ ਪੋਟੀ ਕਰਤੀ ਤੁਹਾਨੂੰ ਲਿਫਾਫਾ ਨਾਲ ਹੀ ਰੱਖਣਾ ਪੈਣਾ। ਤੇ ਉਹ ਮੈਡਮ ਜੀ ਹੁਣੀ ਇੱਕ ਲੈ ਕੇ ਆਏ ਸੀ ਕੁੱਤੇ ਨੂੰ, ਉਹਨੇ ਉਦੋਂ ਪੋਟੀ ਕੀਤੀ, ਉਹਨੇ ਲਿਫਾਫਾ ਨਾਲ ਹੀ ਹੱਥ ਤੇ ਚੜ੍ਹਾਇਆ, ਹੱਥ ਤੇ ਲਿਫਾਫਾ ਚੜ੍ਹਾ ਕੇ ਨਾਲ ਹੀ ਚੱਕ ਕੇ ਜੇਬ 'ਚ ਪਾ ਲਈ, ਬਾਅਦ 'ਚ ਡਸਟਬਿਨ 'ਚ ਸੁੱਟਤੀ। ਹੁਣ ਮੈਂ ਕੱਢ ਕੇ ਨਹੀਂ ਦਿਖਾਉਣੀ ਤੁਹਾਨੂੰ, ਫਿਰ ਥੋੜ੍ਹਾ ਗੰਦਾ ਜਿਹਾ ਹੋ ਜਾਂਦਾ ਕੰਮ ਆ ਨਾ। ਆਇਓ ਉਹ ਵੀ ਟੈਲੀਸਕੋਪ ਦੇਖ ਆਈਏ ਆਪਾਂ। ਬਸ ਠੀਕ ਹੈ ਜੀ, ਧੰਨਵਾਦ, ਧੰਨਵਾਦ, ਫੇਰ ਮਿਲਦੇ ਆਂ। ਲਓ ਜੀ, ਇਹ ਜਿਹੜੀ ਬਣੀ ਓ ਆ ਨਿਆਣਿਆਂ ਦੇ ਖੇਡਣ ਲਈ, ਜਿੱਦਾਂ ਆਪਣੇ ਨਿਆਣੇ ਲਿਟਣ ਲੱਗ ਪੈਂਦੇ, ਜਿੱਦ ਕਰਨ ਲੱਗ ਪੈਂਦੇ ਆ, ਫਿਰ ਵਜਾਉਣੇ ਪੈਂਦੇ ਆ ਫੜ ਕੇ। ਇਹ ਉਹਨਾਂ ਨਿਆਣਿਆਂ ਲਈ ਆ, ਜਦੋਂ ਨਿਆਣਾ ਰੋਣ ਰੂਣ ਲੱਗਾ, ਉਹਨਾਂ ਨੇ ਚੱਕ ਕੇ ਇਹਨਾਂ ਵਿੱਚ ਵਾੜ ਦੇਣਾ। ਭੁੱਲ ਭੁਲੱਈਏ ਜਿਹਾ ਬਣਾਇਆ ਵਾ ਇਹਨਾਂ 'ਚ, ਫਿਰ ਅਗਲਾ ਖੇਡਦਾ ਰਹਿੰਦਾ ਆ। ਚੀਹਾ ਵੱਟ ਨਿਆਣੇ ਸੇਮ ਹੀ ਪਾਉਂਦੇ ਆ, ਜਿੱਦਾਂ ਆਪਣੇ ਪਾਉਂਦੇ ਉਦਾਂ ਇਹਨਾਂ ਦੇ ਪਾਉਂਦੇ ਆ। ਆਹ ਮੈਨੂੰ ਲੱਗਦਾ ਗਾਣਾ ਗੂਣਾ ਸ਼ੂਟ ਕਰਨ ਲਈ ਲੋਕੇਸ਼ਨ ਬਣਾਈ ਹੋਣੀ ਆ। ਕਿਉਂ ਬੱਚਾ ਜੀ? ਹਾਂ, ਅੱਛਾ, ਉਦਾਂ ਹੀ ਬਾਉਂਡਰੀ ਵਾਲ ਇੰਨੀ ਜੈਸ ਬਣਾਈ ਹੋਊਗਾ। ਸਹੀ ਆ।